ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਆਏ ਆ ਨਿੰਮ ਸਾਹਿਬ ਗੁਰਦੁਆਰਾ ਸਾਹਿਬ, ਕਰੋ ਦਰਸ਼ਨ। ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਵਾ। ਕੋ ਇੱਥੋਂ ਐਂਟਰੀ ਏ ਗੁਰੂ ਘਰ ਦੀ। ਉਹ ਸਾਹਮਣੇ ਲੰਗਰ ਹਾਲ ਏ, ਇੱਧਰ ਬਾਬਾ ਜੀ ਬਹਿੰਦੇ ਨੇ। ਚਲੋ ਦਰਸ਼ਨ ਕਰਨੇ ਆ। ਵਾਹਿਗੁਰੂ ਜੀ। ਇੱਥੇ ਆਪਾਂ ਹੱਥ ਧੋਨੇ ਆ। ਵਾਹਿਗੁਰੂ ਜੀ। ਮੰਮੀ ਜਾਂਦੇ ਅੱਗੇ ਅੱਗੇ, ਤਾਂ ਸੋਹਣਾ ਲੱਗਣ ਦੀ ਹੈ ਨਾ। ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਸੀ ਨਾ, ਤਾਂ ਕਰਕੇ। ਤੇ ਫਿਰ ਪੰਜ ਇਸ਼ਨਾਨਾ ਕਰ ਲੈਨੇ ਆ ਇੱਥੇ, ਫਿਰ ਅੰਦਰ ਦਰਸ਼ਨ ਕਰਾਂਗੇ ਨਿਸ਼ਾਨ ਸਾਹਿਬ ਜੀ ਦੇ ਮੱਥਾ ਟੇਕ ਕੇ। ਮੱਥਾ ਟੇਕੋ ਨਿਸ਼ਾਨ ਸਾਹਿਬ ਜੀ ਅੱਗੇ। ਵਾਹਿਗੁਰੂ ਜੀ, ਵਾਹਿਗੁਰੂ ਜੀ, ਸਤਿ ਸੱਚੇ ਪਾਤਸ਼ਾਹ ਜੀ, ਵਾਹਿਗੁਰੂ ਸਤਿਨਾਮ ਕਲਗੀਆਂ ਵਾਲਿਆ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ।
ਚੱਲੀਏ। ਬਾਬਾ ਜੀ ਖਰੇ ਹੁਣ ਇੱਥੇ ਨੇ ਕਿ ਗਏ ਨੇ,
ਬਾਬਾ ਜੀ
ਉੱਥੋਂ ਪਤਾ ਚੱਲੇਗਾ। ਫਿਰ ਵੇਟ ਕਰ ਲੈਨੇ ਆ, ਆ ਜਾਂਦੇ ਨੇ। ਵਾਹਿਗੁਰੂ ਜੀ, ਗੁਰੂ ਦੀ ਨਗਰੀ, ਸਤਿਨਾਮ। ਕਾਰਜ ਗਿਆ ਵਾਸ਼ਰੂਮ, ਇਸ ਕਰਕੇ ਅਸੀਂ ਕਾਰਜ ਦੀ ਵੇਟ ਕਰਨ ਦੇ ਆ ਇੱਥੇ ਬੈਠ ਕੇ, ਤਾਂ ਕਿ ਕਾਰਜ ਆ ਜੇ। ਬਾਬਾ ਜੀ ਦੇ ਘਰ ਰੌਣਕਾਂ ਲੱਗੀਆਂ ਨੇ, ਵਧੀਆ ਕੰਮ ਚੱਲਣ ਦੇ ਆ। ਵਾਹਿਗੁਰੂ ਸਤਿਨਾਮ। ਮੰਮੀ ਆ ਲੰਗਰ ਹਾਲ ਬੰਦੇ ਆ ਨਾ?
ਆ ਕਿਹੜਾ?
ਹੂੰ
ਨਹੀਂ,
ਕਿ ਦੀਵਾਨ ਹਾਲ?
ਇਹ ਦੀਵਾਨ ਵਾਲੇ।
ਅੱਛਾ, ਲੰਗਰ ਹਾਲ ਉਧਰ ਹੀ।
ਲੰਗਰ ਵਾਲਾ ਉਹ।
ਉਹ ਬਾਬਾ ਜੀ ਦੇ ਟੈਂਪੂ ਖੜੇ ਨੇ ਨਾ ਉਹਨਾਂ ਦੇ ਪਿੱਛੇ, ਉਹ ਲਿਖਿਆ ਉੱਪਰ ਲੰਗਰ ਹਾਲ।
ਹਾਂ। ਆਹੋ।
ਉਹ ਮਾਈਵਾੜਾ
ਕਿਹੜਾ? ਆਹੋ, ਇੱਧਰ ਮਾਈ ਬੜਾ।
ਇੱਧਰ ਮਾਈਵਾੜਾ ਹੈ।
ਹਾਂ, ਚੱਲ ਤੈਨੂੰ ਤੈਨੂੰ ਵਿਖਾ ਕੇ ਲਿਆਵਾਂ। ਆ ਜੋੜਾ, ਆ ਜੋੜਾ ਘਰ।
ਨਹੀਂ, ਵੈਸੇ ਤੇ ਵੇਖਿਆ, ਬਸ ਭੁੱਲ ਗਏ ਸਾਂ। ਆ ਜੋੜਾ ਘਰ ਇੱਥੇ ਕੋਲ ਸਾਹਮਣੇ ਜੋੜੇ ਜਾੜੇ, ਇੱਥੋਂ ਪ੍ਰਸ਼ਾਦ ਕਰਾਈਦਾ।
ਆ ਵੇ। ਆ
ਸਾਹਮਣੇ ਸੰਗਤ ਆਂਦੀ ਏ, ਜਾਂਦੀ ਏ।
ਸੇਵਾ, ਇਹ ਸੰਗਤ ਸੇਵਾ ਕਰਨੀ।
ਵਾਹਿਗੁਰੂ ਜੀ। ਸੇਵਾ ਸੇਵਾ ਆਈ ਹੈ ਕਿਸੇ ਪਿੰਡੋਂ ਅੱਜ?
ਆਈ।
ਕਿੱਥੋਂ ਆਈ ਹੈ
ਇਹਨਾਂ ਨੂੰ ਪਤਾ ਕਿੱਥੋਂ ਆਈ।
ਸੇਵਾ? ਰੋਜ਼ ਆਉਂਦੀ ਹੈ ਨਾ ਕਿਤੋਂ ਨਾ ਕਿਸੇ ਨਾ ਕਿਸੇ ਪਿੰਡ ਚੋਂ ਨੇੜੇ ਨੇੜੇ।
ਆਉਂਦੀ ਜੇ ਮੰਡ ਆਉਂਦੀ ਜੇ, ਰਸੂਲਪੁਰ ਆਉਂਦੀ ਜੇ।
ਹੂੰ ਆਜੋ ਆਜੋ।
ਬਾਹਰ ਆ ਗਏ ਪ੍ਰਸ਼ਾਦ ਦਿਓ।
ਹਾਂਜੀ, ਲੰਗਰ ਛਕਣ ਆ ਗਏ ਆਪਾਂ ਹਨਾ। ਲੰਗਰ ਹਾਲ ਕਿੰਨਾ ਵੱਡਾ ਸਾਰਾ ਲੰਗਰ, ਬਾਬਿਆਂ ਦੀ ਲੱਸੀ ਹਨਾ।
ਹੂੰ।
ਕਿਵੇਂ ਦੀ ਲੱਸੀ?
ਸਵਾਦੀ ਹੈ, ਸਵਾਦੀ ਹੈ।
ਹੂੰ ਬਾਬਾ ਜੀ ਦਾ ਲੰਗਰ ਹਰ ਚੀਜ਼ ਦਾ ਸਵਾਦ ਹੈ ਨਾ। ਛਕ ਲਿਆ ਲੰਗਰ?
ਔਰ
ਚਲੋ ਜੀ, ਹੁਣ ਜਾਂਦੇ ਆ ਬਾਹਰ, ਵੇਖਦੇ ਆ ਬਾਬਾ ਜੀ ਕਿੱਥੇ ਮਿਲਣਗੇ।
ਬਾਬੇ ਨੇ ਲੱਸੀ, ਬਾਬੇ ਨੇ ਲੱਸੀ ਬੜੀ ਸਵਾਦ ਸੀ।
ਲੱਸੀ ਸਵਾਦ ਸੀ।
ਹੂੰ, ਪਿੰਕ ਪਿੰਕ ਹੁੰਦੀ ਹੈ।
ਹੁਣ ਬਾਬਾ ਜੀ ਵੇਖਦੇ ਆ ਕਿੱਥੇ ਮਿਲਣਗੇ ਆਪਾਂ ਨੂੰ। ਮੰਮੀ ਉੱਥੇ ਸੇਵਾ ਕਰਨ ਲੱਗ ਗਏ ਨੇ।
ਮੰਮਾ ਜੀ, ਮੰਮਾ ਜੀ, ਜਦੋਂ ਮੈਂ ਪਿਛਲੀ ਵਾਰੀ ਆਇਆ ਸੀ ਨਾ, ਤਾਂ ਮੈਂ ਰੱਖ ਕੇ ਆਇਆ ਸੀ।
ਹਾਂਜੀ, ਹਾਂ,
ਮੈਂ ਉੱਤੇ ਬੈਠਾ ਸੀ, ਲੰਮੇ ਪਿਆ ਸੀ ਰਾਤੀ।
ਇਸ ਟਰੱਕ 'ਚ ਸੇਵਾ ਹੁੰਦੀ ਹੈ ਨਾ। ਹਾਂ
ਦਿਨ ਮੈਂ ਇੱਥੇ ਬੈਠਾ ਸੀ ਥੱਲੇ।
ਹਮ।
ਹੂੰ।
ਇਹ ਥੱਲੇ ਹੋ ਜਾਂਦੀ ਹੈ।
ਇਹ ਕਿਵੇਂ ਖੇਡਣ ਦੇ ਨੇ ਹਨਾ, ਬੜੀ ਮਸਤੀ ਚ ਇਹਨਾਂ ਨੂੰ ਕੋਈ ਕੁਛ ਨਹੀਂ ਆਉਂਦਾ ਹਨਾ।
ਇੱਕ ਨੂੰ ਲੈ ਲਾਂਗੇ ਆਪਾਂ। ਹੂੰ
ਬਾਬਾ ਜੀ ਕੀ ਕਰਨੇ ਆ, ਮਜ਼ੇ ਲੈਣ ਦੇ ਨੀ, ਖੇਡਣ ਦੇ ਨੀ ਧੁੱਪ 'ਚ। ਅਸੀਂ ਸੇਵਾਦਾਰਾਂ ਤੋਂ ਪੁੱਛਿਆ, ਸੇਵਾਦਾਰਾਂ ਸਾਨੂੰ ਦੱਸਿਆ ਕਿ ਬਾਬਾ ਜੀ ਉਧਰ ਲੈਂਟਰ ਪੈਣ ਦੇ ਆ, ਉਧਰ ਨੇ। ਹੁਣ ਵੇਹਨੇ ਆ ਜਾ ਕੇ ਬਾਬਾ ਜੀ ਮਿਲਦੇ ਨੇ ਕਿ ਕਿਤੇ ਬਾਹਰ ਗਏ ਨੇ, ਕਨਫਰਮ ਕਰ ਲੈਨੇ ਆ ਵੇਖ ਕੇ।
ਹੂੰ
ਕਰਜ
ਕੀ
ਵਧੀਆ ਧੁੱਪ ਲੱਗਣ ਦੀ ਹੈ ਨਾ।
ਹੋਰ ਪੈਰ ਠੰਡੇ ਹੋ ਗਏ ਸਨ, ਨਿੱਘੇ ਹੋ ਗਏ।
ਉਹ ਉਧਰ ਲੈਂਟਰ ਪੈਣ ਦੇ ਆ, ਮਿਸਤਰੀ ਲੱਗੇ ਨੇ ਉੱਥੇ।
ਹੂੰ
ਜੁੱਤੀ ਨੀ। ਇੱਥੋਂ ਪੁੱਛਿਆ ਸੇਵਾਦਾਰਾਂ ਸਾਨੂੰ ਆਖਿਆ ਵੀ ਬਾਬਾ ਜੀ ਉਧਰ ਵੇਖ ਲਓ ਜੇ ਹੋਏ ਤੇ, ਕਾ ਪਤਾ ਨਹੀਂ ਹੈਗਾ।
ਹੂੰ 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 ਕੱਟ।
ਤੁਰ ਤੁਰੋ
ਹੂੰ
ਕਾਰਜ। ਛੋਟੇ ਛੋਟੇ ਅਮਰੂਦ
ਹੋਏ
ਹਾਲੇ ਛੋਟੇ ਨੇ ਬੱਚੇ, ਖਾਣ ਵਾਲੇ ਕੋਈ ਨੀ।
ਵੱਡੇ ਹੁੰਦੇ ਮੈਂ ਪੱਟ ਲੈਣੇ ਸੀ।
ਹੂੰ ਛੋਟੇ ਨੇ ਲੈਂਦੇ ਆ ਕੰਮ ਹਨਾ।
ਹੂੰ
ਆਜੋ ਚੱਲੀਏ, ਚਾਹ ਪੀ ਲਈਏ? ਚਾਹ ਪੀ ਕੇ ਤੇ ਫਿਰ ਜਾਂਦੇ ਆ, ਠੀਕ ਹੈ ਚਲੋ। ਹੋਰ ਆ ਕਰਜ ਕਿੱਟ ਨੂੰ ਇਹ ਕਿਵੇਂ ਘੁਮਾਉਂਦੇ ਆ। ਆ ਜਾ ਕਰਜ, ਕਾਰਜ ਆ ਜਾ ਬੱਚੇ। ਗਰਮ ਗਰਮ ਚਾਹ
ਹੂੰ
ਬਾਬਿਆਂ ਨੂੰ,
ਮੈਨੂੰ
ਬਾਬਾ ਜੀ ਨੇ ਬੁਲਾ ਲਿਆ ਕਾਰਜ ਨੂੰ। ਮੰਮੀ ਵੀ ਆ ਗਈ ਚਾਹ ਲੈ ਕੇ। ਇੱਧਰ ਹੀ ਆ ਜਾਓ। ਬਾਬਾ ਜੀ ਬੁਲਾਇਆ, ਪਤਾ ਨੀ ਕੀ ਆਂਦੇ ਨੇ, ਕੁਛ ਆਂਦੇ ਹੋਣੇ ਨੇ। ਬਈ ਕਾਰਜ ਨੂੰ ਬਾਬਾ ਜੀ ਨੇ ਦੇਤੀ ਬਰਫੀ। ਬਹਿ ਜਾ,
ਚਾਲੂ ਰੇ।
ਬਰਫੀ ਮਿਲ ਗਈ, ਪ੍ਰਸ਼ਾਦ ਮਿਲ ਗਿਆ ਨਾ ਬਰਫੀ ਦਾ, ਆਵਾਜ਼ ਮਾਰ ਕੇ
ਹੂੰ ਹੂੰ ਜੀ।
ਚ ਖਾ ਲਓ।
ਇਹ ਬਾਂਦਰ ਨਹੀਂ ਹੈਗੇ, ਇਹ ਲੰਗੂਰ ਨੇ। ਇੱਥੇ ਬਾਂਦਰ ਬਹੁਤ ਜ਼ਿਆਦਾ ਹੁੰਦੇ ਸੀ, ਬਾਬਾ ਜੀ ਆਂਦੇ ਨੇ ਉਹਨਾਂ ਨੂੰ ਭਜਾਉਣ ਵਾਸਤੇ ਫਿਰ ਲੰਗੂਰ ਰੱਖੇ ਨੇ। ਇਹ ਬਾਂਦਰਾਂ ਨੂੰ ਟਿਕਣ ਨਹੀਂ ਦਿੰਦੇ ਇੱਥੇ। ਚਲੋ ਹੋ ਗਏ ਦਰਸ਼ਨ,
ਹਮ ਹਮ
ਚਲੋ ਚੱਲੀਏ।
ਹਮ।
ਵਾਹਿਗੁਰੂ ਸਤਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ।
ਚੱਲੀਏ ਹੁਣ।
ਆ ਮੰਮੀ, ਹੁਣ ਪਤਾ ਚੱਲਿਆ ਲੰਗੂਰ ਸਣਾ।
ਹੂੰ, ਇਹ ਲੰਗੂਰ ਸਨ।
ਬਾਬੇ ਹੋਰਾਂ ਨੇ ਦੱਸਿਆ।
ਜਾਣੇ ਆ, ਵਾਵਾ ਟਾਈਮ ਹੋ ਗਿਆ, ਤਿੰਨ ਚਵਾਲੀ।
ਹਮ।
ਨਾ ਪੁੱਤੂ, ਇੰਜ ਨਹੀਂ ਕਰੀਦਾ ਗੁਰੂ ਘਰ। ਵਾਹਿ ਸੱਚੇ ਪਾਤਸ਼ਾਹ ਜੀ।
ਸਤਨਾਮ।